ਲੈ ਬਈ, ਬੀਬੀ ਨੂੰ ਲਿਆਂਦਾ ਘਰੇ। ਅੱਜ ਮਿਲ ਗਈ ਛੁੱਟੀ। ਕਿਉਂ ਤਾਇਆ?
ਹਾਂ ਜੀ, ਹਾਂ ਜੀ।
ਤੇ ਮਾਤਾ ਨੂੰ ਲਾਤਾ ਏਸੀ।
ਚਲੋ, ਵਧੀਆ ਕੀਤਾ।
ਹਾਂ, ਵੀ ਟਾਂਕੇ ਟੂੰਕਿਆਂ ਨੂੰ ਨਾ ਗਰਮੀ ਨਾ ਆਵੇ। ਤੇ ਇੱਧਰ ਆ ਦੇਖੋ ਕੀ ਕਰਦੇ ਲੈ। ਆਹ ਲੈ। ਆ ਫੋਨ ਏਦਾਂ ਨਾ ਲਪੇਟੋ ਨਾ ਇਹ ਚ, ਲਿਫਾਫਿਆਂ ਇਹ ਚ, ਕਾਗਜ਼ਾਂ ਚ। ਤੇ ਤਾਇਆ ਸਾਡਾ ਆਇਆ ਪਤਾ ਲੈਣ ਵੀ ਬੀਬੀ ਦਾ। ਤਾਇਆ ਅੱਜ ਬੜੇ ਦਿਨਾਂ ਬਾਅਦ ਆਇਆ। ਆਹੋ। ਨਹੀਂ ਨਹੀਂ, ਆਇਆ ਤਾਂ ਕੱਲ੍ਹ ਵੀ ਸੀਗਾ। ਕੱਲ੍ਹ ਫਿਰ ਏਦਾਂ ਨਹੀਂ ਨਾ ਮਿਲਿਆ ਜਿਵੇਂ ਹੁਣ ਮਿਲਿਆ ਤਾਂ।
ਹਾਂ। ਨਹੀਂ, ਅੱਗੇ
ਕੱਲ੍ਹ ਤਾਂ ਫਿਰ ਆਪਾਂ ਉਹਨੂੰ ਲੱਗੇ ਰਹੇ ਆ, ਮੱਝ ਨੂੰ ਨੱਥ ਪਾਉਂਦੇ ਸੀ।
ਮੈਂ ਨਹੀਂ, ਕੱਲ੍ਹ ਜਦੋਂ ਮਾਤਾ ਵਾਲੀ, ਮੈਂ ਤੇ ਮਿਲ ਕੇ ਜਾਂਦਾ ਹੁੰਦਾ, ਉਦਾਂ ਨਹੀਂ ਮੈਂ ਕਦੀ ਗਿਆ।
ਉਦਾਂ ਤਾਂ ਸਾਰੀ ਸੁਰਤ ਆ ਬੀਬੀ ਨੂੰ।